ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਬਾਜਾਖਾਨਾ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਹਾਈਵੇ ਦੇ ਉੱਤੇ ਆਉਂਦਾ, ਜਿਹੜਾ ਆਪਾਂ ਹਾਈਵੇ ਦੋਸਤੋ ਫਰੀਦਕੋਟ ਤੋਂ ਬਠਿੰਡੇ ਵੱਲ ਨੂੰ ਜਾਂਦੇ ਆ ਜਾਂ ਬਠਿੰਡੇ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਜਾਂਦਾ ਹੈ, ਉਸ ਹਾਈਵੇ ਦੇ ਉੱਤੇ ਬਾਜਾਖਾਨਾ ਪਿੰਡ ਹੈ। ਸਰਪੰਚ ਵੀਰ ਸਿੰਘ ਡੇਅਰੀ ਫਾਰਮ ਤੇ ਦੋ ਭਰਾ ਇੱਥੇ ਰਲ ਮਿਲ ਕੇ ਵਪਾਰ ਦਾ ਕੰਮ ਕਰਦੇ ਆ, ਜਿਹਦੇ 'ਚ ਧਰਮਵੀਰ ਬਾਈ ਆਪਾਂ ਨੂੰ ਪਸ਼ੂਆਂ ਬਾਰੇ ਜਾਣਕਾਰੀ ਦਿੰਦਾ ਹੁੰਦਾ ਤੇ ਨਾਲ ਸੰਦੀਪ ਵੀਰ ਪਸ਼ੂ ਜਿਹੜੇ ਉਹ ਤੋਰ ਕੇ ਦਿਖਾਉਂਦਾ ਰਹਿੰਦਾ। ਤੇ ਇੱਥੇ ਜਿਹੜੀਆਂ ਮੱਝਾਂ ਦਿਖਾਉਣ ਦੀ ਕੋਸ਼ਿਸ਼ ਰਹਿੰਦੀ ਹੈ ਦੋਸਤੋ, ਸੋਹਣੇ ਪਸ਼ੂ ਹੁੰਦੇ ਆ, ਸੋਹਣੇ ਨਗ ਬਾਈ ਹੋਰੀ ਖਰੀਦਦੇ ਆ। ਅੱਜ ਵੀ ਤੁਹਾਨੂੰ ਚੰਗੀਆਂ ਝੋਟੀਆਂ ਦਿਖਾਉਣ ਦੀ ਕੋਸ਼ਿਸ਼ ਰਹੂਗੀ। ਵੀਡੀਓ ਬਣਾਵਾਂਗੇ ਇਸ ਢੰਗ ਨਾਲ ਵੀ ਅਸੀਂ ਤੁਹਾਨੂੰ ਪਸ਼ੂ ਤੋਰ ਕੇ ਵੀ ਦਿਖਾ ਸਕੀਏ, ਪਰ ਬਾਰਿਸ਼ ਹੋ ਰਹੀ ਹੈ ਬਾਹਰ, ਤੁਸੀਂ ਦੇਖੋਗੇ, ਉਹਦੇ ਕਰਕੇ ਹੁਣ ਅਸੀਂ ਪਸ਼ੂ ਤਿਆਰ ਕੀਤੇ ਹੋਏ ਆ, ਵੀਡੀਓ ਬਣਾਵਾਂਗੇ। ਪਰ ਜਿਹੜਾ ਵੀਰ ਪਸ਼ੂ ਖਰੀਦਣਾ ਚਾਹੂਗਾ ਉਹ ਆ ਕੇ ਫਾਈਨਲ ਕਰੂਗਾ, ਤਸੱਲੀ ਹਰੇਕ ਪੱਖ ਤੋਂ ਆ ਕੇ ਕਰੂਗਾ। 2 ਨੰਬਰ ਤੇ ਵੀ ਤੁਸੀਂ ਝੋਟੀ ਦੇਖੋਗੇ ਦੋਸਤੋ, ਮੂਰਤੀ ਹੈ, ਕਿਉਂਕਿ ਪਸ਼ੂ ਦਾ ਥਣ ਹਵਾਨਾ ਸੋਹਣਾ ਹੋਣਾ ਚਾਹੀਦਾ ਤੇ ਮੂੰਹ ਮੱਥੇ ਵਾਲੇ ਪਾਸਿਓਂ ਸਿੰਗ ਜਿਹੜੇ ਉਹ ਜੱਚਦੇ ਹੋਣ ਤਾਂ ਪਸ਼ੂ ਜ਼ਿਆਦਾ ਜਚਣ ਲੱਗ ਜਾਂਦਾ, ਤੇ ਇਹ ਝੋਟੀ ਵੀ ਬੜੀ ਸੁਨੱਖੀ ਹੈ। ਸੋ ਇਦੋਂ ਅੱਗੇ 4 ਮੱਝਾਂ ਹੋਰ ਆ, ਮਤਲਬ ਟੋਟਲ 6 ਨਗ ਤੁਹਾਨੂੰ ਇੱਥੇ ਬਾਹਰ ਜਿਹੜੇ ਖੜੇ ਉਹ ਦਿਖਾਊਂਗਾ। ਤੇ ਜਿਹੜੀਆਂ 6 ਬਾਹਰ ਖੜੀਆਂ ਸੱਜਰ, ਇਹਨਾਂ ਤੋਂ ਬਿਨਾ 3 ਨਗ ਅੰਦਰ ਹੈ, ਜਿਨ੍ਹਾਂ ਦੇ ਵਿੱਚ ਇੱਕ ਤੋਕੜ ਗੱਭਣ ਝੋਟੀ ਬੜੀ ਚੰਗੀ ਬਾਈ ਹੋਰਾਂ ਕੋਲ ਆਈ ਵੀ ਹੈ, ਉਹ ਵੀ ਤੁਹਾਨੂੰ ਵੀਡੀਓ 'ਚ ਦਿਖਾ ਦੇਣੀ ਹੈ। ਸੋ ਲਾਸਟ ਤੱਕ ਵੀਡੀਓ ਦੇਖਿਓ। ਮੈਂ ਦੁਬਾਰਾ ਬੇਨਤੀ ਕਰ ਦਿੰਦਾ ਵੀ ਜਿਹੜਾ ਪਸ਼ੂ ਤੁਸੀਂ ਖਰੀਦਣਾ ਹੈ ਉਹਦੀ ਤਸੱਲੀ ਤੁਸੀਂ ਕਰਨੀ ਹੈ, ਕਿਉਂਕਿ ਪਸ਼ੂ ਜਿਹੜਾ ਉਹ ਹਰੇਕ ਪੱਖ ਤੋਂ ਜਿਹਨੇ ਪੇਮੈਂਟ ਲਾਉਣੀ ਹੈ, ਪੇਮੈਂਟ ਇਨਵੈਸਟ ਕਰਨੀ, ਉਹਦਾ ਹੱਕ ਹੁੰਦਾ ਵੀ ਉਹ ਤਸੱਲੀ ਕਰੇ। ਸੋ ਆਓ ਸ਼ੁਰੂਆਤ ਕਰੀਏ ਪਹਿਲੇ ਨੰਬਰ ਵਾਲੀ ਝੋਟੀ ਤੋਂ, ਇੱਥੋਂ ਸ਼ੁਰੂ ਕਰਦੇ ਹਾਂ ਤੇ ਉਸ ਤੋਂ ਬਾਅਦ ਚ ਸਾਰੇ ਨਗ ਦਿਖਾ ਦਿਆਂਗੇ। ਕੋਸ਼ਿਸ਼ ਇਹ ਰਹੂਗੀ ਵੀ ਰੇਟ ਸਾਰੇ ਪਸ਼ੂਆਂ ਦੇ ਜਿਹੜੇ ਉਹ ਵੀਡੀਓ 'ਚ ਕੀਤੇ ਜਾਣ। ਤੇ ਜਿਹੜੀਆਂ ਮੱਝਾਂ ਦੋਸਤੋ ਅੰਦਰ ਖੜੀਆਂ, ਆਪਾਂ ਥੋੜਾ ਜਿਹਾ ਇਹਨਾਂ ਬਾਰੇ ਵੀ ਇਹ ਵੀ ਤੁਹਾਨੂੰ ਦਿਖਾ ਦਿਆਂ ਇੱਕ ਵਾਰ, ਤੁਸੀਂ ਕੈਮਰੇ ਦੀ ਨਿਗਾਹ 'ਚ ਕਰ ਲਿਓ। ਤੋਕੜ ਗੱਭਣ ਮੱਝ ਮੈਂ ਕਿਹਾ ਸੀ ਵੀ ਬਹੁਤ ਚੰਗੀ ਖੜੀ ਹੈ ਇੱਕ, ਸਾਹਮਣੇ ਤੁਸੀਂ ਜੈਡ ਬਲੈਕ ਝੋਟੀ ਦੇਖ ਸਕਦੇ ਹੋ ਦੋਸਤੋ, ਇਹ ਤੋਕੜ ਗੱਭਣ ਹੈ। ਤੇ ਇੱਧਰ ਇੱਕ ਬਹੁਤ ਵੱਡੀ ਮੱਝ ਹੈ ਜਿਹੜੀ ਇਹ ਤਾਜੀ ਸੂਈ ਵੀ ਹੈ, ਸੋ ਇਹ ਵੀ ਤੁਹਾਨੂੰ ਦਿਖਾ ਦੇਣੀ ਹੈ। ਟੋਟਲ ਨਗ ਇਸ ਵੀਡੀਓ 'ਚ 9 ਰਹਿਣਗੇ, ਤੁਸੀਂ ਆ ਕੇ ਦੇਖਿਓ ਤੇ ਤਸੱਲੀ ਕਰਕੇ ਖਰੀਦਿਓ। ਧਰਮਵੀਰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਧਰਮਵੀਰ, ਅੱਜ ਆਪਾਂ ਟੋਟਲ 10 ਮੱਝਾਂ ਜਿਹੜੀਆਂ ਉਹ ਦਿਖਾਵਾਂਗੇ ਵੀਡੀਓ ਦੇ ਵਿੱਚ।
ਹਾਂਜੀ ਬਾਈ, 10 ਮੱਝਾਂ ਜੀ, ਤਕਰੀਬਨ 7 ਸੂਈਆਂ ਵੀ ਆ, 2 ਗੱਭਣ ਆ, ਇੱਕ ਤੋਕੜ ਗੱਭਣ ਆ ਜੀ।
ਠੀਕ ਹੈ। ਅੱਛਾ, ਇੱਕ ਗੱਲ ਦੱਸੀ ਬਾਈ, ਬਾਰਿਸ਼ ਹੋ ਰਹੀ ਹੈ, ਫਿਰ ਇਹਨਾਂ ਨੂੰ ਤੋਰਾਂਗੇ ਤੇ ਇੰਨੇ ਕੁ ਥਾਂ 'ਚ ਹੀ ਕੁਛ?
ਹਾਂ ਬਾਈ, ਮੌਸਮ ਕੱਚਾ, ਪਹਿਲਾਂ ਹੁਣ ਅਚਾਨਕ ਆ ਗਿਆ ਮੀਂਹ, ਇੱਥੋਂ ਇੱਥੋਂ ਘੁਮਾ ਲਾਂਗੇ, ਕੋਈ ਗੱਲ ਨਹੀਂ ਬਾਈ।
ਠੀਕ ਹੈ।
ਹਾਂਜੀ,
ਅੱਛਾ, ਪਹਿਲੇ ਨੰਬਰ ਤੇ ਝੋਟੀ ਖੜੀ, ਕਿੰਨਵਾਂ ਸੂਆ ਸੂਈ?
ਦੂਜਾ ਸੂਆ, 6 ਦੰਦ ਆ ਬਾਈ। ਇਹਨੂੰ 2.5-3 ਘੰਟੇ ਹੋ ਗਏ ਸੂਈ ਨੂੰ ਬਾਈ।
ਠੀਕ ਹੈ,
ਜੇਰ ਜੂਰ ਪ੍ਰੋਪਰ ਪੈ ਗਈ, ਮਗਰ ਕੱਟੀ ਆ ਇਹਦੇ।
ਠੀਕ ਹੈ,
ਬੱਚਾ ਚੰਗਾ ਕੇ ਕੱਢਿਆ, 2-2.5 ਕਿਲੋ ਬੋਲਾ ਕੱਢਿਆ ਬਾਈ ਇਹਦੇ।
ਠੀਕ ਹੈ।
ਹਾਂਜੀ
ਅੱਛਾ ਬਾਈ, ਕੀ ਡਿਮਾਂਡ ਰਹੂਗੀ ਇਹਦੀ, ਕੀ ਮੁੱਲ?
ਬਾਈ, ਆਪਦੇ ਵੱਲੋਂ ਸਾਰੀਆਂ ਮੱਝਾਂ ਦੇ ਜਾਇਜ਼ ਆਪਾਂ ਮੁੱਲ ਕਰਾਂਗੇ, ਬਾਕੀ ਮਾੜਾ ਮੋਟਾ ਵੀਰ ਦਾ ਕਿਤੇ ਮਾਨਤਾਨ ਹੋ ਜਾਂਦਾ ਵਿੱਚੋਂ ਨਾ, ਜਿਹੜਾ ਕੋਈ ਲੈਣੀ ਚਾਹਵੇ।
ਠੀਕ ਹੈ, ਠੀਕ ਠੀਕ ਹੈ,
ਮੈਂ ਇਹ 1,25,000 ਦੀ ਝੋਟੀ ਦੇ ਦਾਂਗੇ ਜੀ।
1.25 ਦੀ।
ਹਾਂਜੀ
ਠੀਕ ਹੈ, ਖੋਲੀ ਬਾਈ ਇਹਨੂੰ। ਸੋ ਦੋਸਤੋ ਦੂਜਾ ਸੂਆ, 2.5 ਘੰਟੇ ਤੁਸੀਂ ਇਹ ਮੰਨ ਲਓ ਵੀ ਸੂਈ ਨੂੰ ਹੋ ਗਏ ਆ, ਕੱਟੀ ਨੂੰ ਜਨਮ ਦਿੱਤਾ ਹੈ। ਮੱਝ ਜੈਡ ਬਲੈਕ ਹੈ ਤੇ ਕੱਟੀ ਦੀ ਪੂਛ ਹੇਠੋਂ ਜੋ ਕੱਲੇ ਵਾਲ ਹੀ ਚਿੱਟੇ ਆ, ਮਤਲਬ ਪੂਛ ਨਹੀਂ ਵਾਈਟ ਕਵਾਂਗੇ, ਵਾਲ ਵਾਈਟ ਕਈ ਵਾਰ ਪਸ਼ੂ ਦੇ ਆ ਜਾਂਦੇ ਆ। ਪਤਲੀ ਚਮੜੀ ਦੀ ਝੋਟੀ ਹੈ, ਦੁੱਧ ਵੀ ਸੋਹਣਾ ਦੇਊਗੀ ਤੇ ਬਾਕੀ ਢਾਂਚਾ ਵੀ ਇਹਦਾ ਤੁਸੀਂ ਦੇਖ ਸਕਦੇ ਹੋ।
ਬਰੀਕ ਹੈ, ਦੁੱਧ ਵਾਲੀ ਝੋਟੀ ਹੈ ਬਾਈ।
ਹਵਾਨਾ ਦੋਸਤੋ ਹੁਣ ਤੁਸੀਂ ਲਗਭਗ ਭਰਿਆ ਜਿਹਾ ਹੀ ਦੇਖੋਗੇ। ਧਰਮਵੀਰ, ਕੋਈ ਦੁੱਧ ਕੱਢਿਆ ਜਾਂ ਪੂਰੀ ਭਰੀ ਵੀ ਹੈ?
ਹਾਂ ਬਾਈ, 2.5 ਕਿਲੋ ਕੱਢਾ, 2-2.5 ਕਿਲੋ ਐਵੇਂ ਨਹੀਂ ਆਪਾਂ ਜਿੰਨਾ ਕੱਢਾ 4 ਜਾਂ 5 ਕਿਲੋ ਕਹਿ ਦਈਏ ਆਪਾਂ, ਜਿੰਨਾ ਕੱਢਾ ਉਨਾ ਹੀ ਆਪਾਂ ਜਾਏ। ਹਾਂ,
ਠੀਕ ਹੈ, ਓਕੇ। ਸੋ ਦੋਸਤੋ 1,25,000, 1.25 ਲੱਖ ਰੁਪਏ ਡਿਮਾਂਡ।
ਉਹ ਵੀ ਇਸ ਕਰਮ ਵਾਲੀ ਨੇ ਇਸ ਨੂੰ ਪਿਆ ਤਾ ਕੱਢ ਕੇ ਕਿਲੋ ਕੁ ਦਾ ਬਾਈ।
ਅੱਛਾ ਠੀਕ ਹੈ।
ਹਾਂਜੀ,
ਹਵਾਨਾ ਦੋਸਤੋ ਤੁਸੀਂ ਇੱਥੋਂ ਦੇਖ ਸਕਦੇ ਹੋ, ਮਾੜਾ ਹਲਾਈ ਬਈ ਇਹਨੂੰ। ਸੋ ਫੇਰ ਹਵਾਨਾ ਤੁਸੀਂ ਇਹਦਾ ਦੇਖੋ, ਇਹ ਰੁੱਖ ਹੈ ਇਹਦੇ ਹਵਾਨੇ ਦਾ। ਠੀਕ ਹੈ, ਥਣ ਬਹੁਤ ਸੋਹਣਾ ਦੋਸਤੋ।
ਪੁੜਾ ਪਾੜਾ ਬਹੁਤ ਚੌੜਾ ਹੈ, ਬਰੀਕ ਹੈ ਬਾਈ, ਦੁੱਧ ਵਾਲੀ ਹੈ।
ਠੀਕ ਹੈ,
ਆਈਡੀਆ ਲਾ ਲੇ ਕਿੰਨਾ ਪਾਲੂ ਆਪਾਂ ਅੱਜ, ਗੱਭਣਾ ਵਰਗੀ ਹੈ, ਆਪਾਂ 15 18 ਕਹਿ ਦਈਏ, ਗੱਭਣਾ ਵਰਗੀ ਹੈ।
ਸਹੀ। ਠੀਕ ਹੈ। ਸੋ ਹਵਾਨਾ ਦੋਸਤੋ ਅਗਾੜੀ ਵੀ ਚੰਗੀ ਦਿਸਦੀ ਹੈ, ਬਾਕੀ ਜੋ ਰੁੱਖ ਹੈ ਉਹ ਤੁਹਾਡੇ ਕੋਲ ਕਲੀਅਰ ਵੀਡੀਓ ਦੇ ਵਿੱਚ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹਦਾ ਤੁਸੀਂ ਸਿੰਗ ਦੇਖ ਸਕਦੇ ਹੋ ਛੋਟਾ, ਇਹ ਕੱਟੀ ਇਹਦੇ ਨਾਲ ਹੈ, ਇੱਥੇ ਹੀ ਤੋਰ ਦਿੰਦੇ ਬਈ। ਸੋ ਇਹ ਤੋਂ ਬਿਨਾਂ ਦੋਸਤੋ ਇੱਕ ਹੋਰ ਝੋਟੀ ਤੁਹਾਨੂੰ ਇਹ ਤੋਂ ਅੱਗੇ ਦਿਖਾਉਣੀ ਹੈ ਜਿਹੜੀ, ਉਹ ਵੀ ਹਰੇਕ ਪੱਖ ਤੋਂ ਹੀ ਨਗੀਨਾ ਹੀ ਹੈ, ਸੋਹਣੀ ਹੈ ਝੋਟੀ। ਧਰਮਵੀਰ ਬਾਈ, ਕਿੰਨਵਾਂ ਸੂਆ ਸੂਪੀ ਕਰਮ ਵਾਲੀ?
ਇਹ ਪਹਿਲਾ ਸੂਆ ਬਾਈ, ਚੌਕ ਦੰਦ ਚੱਕਦੀ ਆ ਜੇ, ਦੋਂਦੀ ਹੋ ਕੇ ਚੌਕ ਦੇ ਚੱਕ ਰਹੀ ਹੈ, ਚਾਰ ਦੰਦ ਮੰਨ ਲਓ ਇਹਨੂੰ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਇਸ ਟਾਈਮ ਇਹਨੂੰ ਸੂਈ ਨੂੰ ਹੋ ਗਏ 8 ਦਿਨ ਹੋ ਗਏ ਬਾਈ ਅੱਜ। ਇਸ ਟਾਈਮ 12 ਕਿਲੋ ਕੱਟੀ ਦਾ ਦੁੱਧ, 12 ਕਿਲੋ ਹਾਜ਼ਰਾ ਹੈ, ਸੂਈ ਸਵਾਈ ਹੈ ਬਾਈ, ਦੋ ਟਾਈਮ ਤਿੰਨ ਟਾਈਮ ਚਵਾਈ ਕਰ ਲੈ ਕੋਈ ਵੀਰ।
12 ਕਿਲੋ ਦੁੱਧ ਹੈਗਾ। ਠੀਕ ਹੈ, ਠੀਕ ਹੈ, ਠੀਕ ਹੈ, ਓਕੇ।
ਤੇ ਕੰਨ ਤੋਂ ਚੱਲੇ, ਮੈਲੇ ਤੋਂ ਚੱਲਣੀ, ਦੁੱਧ ਵਧੂਗੀ ਬਾਈ, ਕਪੈਸਿਟੀ 2-2.5 ਕਿਲੋ ਦੀ ਕੱਟੀ ਹੋਰ ਰੱਖੂਗੀ ਇੱਕ।
ਇਹਦਾ ਰੇਟ ਕੀ ਰਹਿਣਾ? ਠੀਕ ਹੈ, ਕੀ ਰੇਟ ਰਹੂਗਾ ਇਹਦਾ?
ਤੇ 1.42 ਦੀ ਝੋਟੀ ਦੇਵਾਂਗੇ ਬਾਈ।
1.42 ਦੀ।
ਹਾਂਜੀ,
ਠੀਕ ਹੈ। ਸੋ ਦੋਸਤੋ ਚਾਰ ਦੰਦ, ਕਨਫਰਮ ਚਾਰ ਦੰਦ। ਠੀਕ ਹੈ, ਓਕੇ ਬਾਈ,
ਮੂਰਤ ਵਰਗੀ ਬਾਈ, ਸਿੰਗਾਂ ਤੋਂ ਲੈ ਕੇ ਪੂਛ ਤੱਕ ਕਰਮ ਵਾਲੀ,
ਸਹੀ ਹੈ। ਸੋ ਬਹੁਤ ਸੋਹਣੀ ਝੋਟੀ ਹੈ ਦੋਸਤੋ, 1,42,000 ਇਹਦੀ ਡਿਮਾਂਡ ਹੈ। ਹਵਾਨਾ ਇਹਦਾ ਚੰਗਾ ਹੈ, ਸਾਫ ਸੁਥਰਾ ਹੈ। ਇਹ ਕਿਉਂਕਿ ਸੂਈ ਨੂੰ ਅੱਜ 8-10 ਦਿਨ ਹੋ ਗਏ ਆ, ਇਹਨੂੰ ਆਪਾਂ ਬਾਹਰ ਕੱਢ ਲੈਂਦੇ। ਤਾਜ਼ੇ ਸੂਏ ਪਸ਼ੂ ਤੇ ਕਣੀਆਂ ਨਾ ਪੈਣ, ਉਹਦੇ ਕਰਕੇ ਉਹਨੂੰ ਬਹੁਤਾ ਲੰਬਾ ਨਹੀਂ ਤੋਰਦੇ ਆਪਾਂ। ਜਿਹੜੀਆਂ ਐਵੇਂ ਝੋਟੀਆਂ ਕੋਈ ਹੋਣਗੀਆਂ ਕੋਸ਼ਿਸ਼ ਕਰ ਲਾਂਗੇ ਵੀ ਤੁਹਾਨੂੰ ਥੋੜ੍ਹੀਆਂ ਦਿਖਾ ਸਕੀਏ ਤੋਰ ਕੇ। ਸੋਹਣੀ ਝੋਟੀ ਹੈ ਦੋਸਤੋ, 1,42,000 ਡਿਮਾਂਡ। ਸਿੰਗ ਵੀ ਗੋਲ ਛੋਟਾ ਸਿੰਗ ਹੈ ਤੇ ਬਾਕੀ ਢਾਂਚਾ ਵੀ ਚੰਗਾ ਹੈ। ਲੈ ਚੱਲੀ ਬਾਈ, ਇਹਦੇ ਨਾਲ ਬੱਚਾ ਮੇਲ ਕਾਫ ਹੈ। ਇਹਦੇ ਅਗਲੇ ਥਣਾਂ ਦੇ ਵਿੱਚ ਵੀ ਤੁਸੀਂ ਜੋਸ਼ ਦੇਖੋਗੇ ਚੰਗਾ ਦਿਸਦਾ। ਮੈਂ ਸ਼ਾਮ ਦੇ ਟਾਈਮ ਵੀਡੀਓ ਬਣਾ ਰਿਹਾ, ਜਿਹੜੀ ਬਾਰਿਸ਼ ਹੋ ਰਹੀ ਹੈ ਲਗਭਗ 5:30 ਦੇ ਆਸ-ਪਾਸ ਹੋ ਰਹੀ ਹੈ। ਸੋ ਇਹ ਤੁਸੀਂ ਭਰੇ ਹਵਾਨੇ ਦੇਖੋਗੇ ਇਹਨਾਂ ਝੋਟੀਆਂ ਦੇ, ਇਹਨਾਂ ਨੂੰ ਹੁਣ ਚੁਆਈ ਦਾ ਜਿਹੜਾ ਲਗਭਗ ਟਾਈਮ ਹੋਇਆ ਪਿਆ। ਸੋ ਇਹ ਤੁਸੀਂ ਝੋਟੀ ਦੇਖ ਸਕਦੇ ਹੋ ਦੋਸਤੋ, ਪਹਿਲਾ ਸੂਆ ਚਾਰ ਦੰਦ। ਸੋ
ਇਹ ਕਰਮ ਵਾਲੀ ਵਾਧੇ ਵਾਲੀ ਚੀਜ਼ ਹੈ ਬਾਈ ਗਾਂ ਨੂੰ।
ਸਹੀ ਹੈ। ਸੋ ਦੋਸਤੋ ਅਗਲੇ ਸੂਏ 'ਚ ਵਾਧੇ ਵਾਲੀ ਤੁਸੀਂ ਜੋਸ਼ ਵਾਲਾ ਹਵਾਨਾ ਦੇਖ ਰਹੇ ਹੋਵੋਗੇ।
ਇਹ ਦੁੱਧ ਪੱਖ ਤੋਂ ਰਹਿਣੀ ਹੈ, ਬਿਊਟੀ ਤੋਂ ਵੀ ਬਹੁਤ ਚੰਗੀ ਹੈ।
ਸੋ ਸਹੀ।
ਹਾਂਜੀ,
ਸੋ ਇਹ ਝੋਟੀ ਦੋਸਤੋ ਬਹੁਤ ਸੋਹਣੀ ਤੁਹਾਨੂੰ ਦਿਖਾ ਰਹੇ ਹਾਂ, ਪਹਿਲਾ ਸੂਆ ਚਾਰ ਦੰਦ।
ਜਿਵੇਂ ਆਪਾਂ ਦੋ ਮੱਝਾਂ ਦੇ ਪਾਸੇ ਦੋਨੇ ਪਾਸੇ ਬਹਿ ਕੇ ਚਵਾਈ ਕਰਾਉਣੇ ਆ ਬਾਈ।
ਠੀਕ ਹੈ। ਸੋ ਇਹਦੀ ਫੇਰ ਤੁਸੀਂ ਇਸ ਸਾਈਡ ਤੋਂ ਵੀ ਅਗਾੜੀ ਨੋਟ ਕਰ ਲਿਓ, ਅਗਲੇ ਥਣਾਂ ਦੇ ਵਿੱਚ ਜਿਹੜਾ ਉਹ ਜੋਸ਼ ਦੇਖ ਸਕਦੇ ਹੋ। ਦੁੱਧ ਵਾਲੀ ਝੋਟੀ ਰਹੂਗੀ, ਆਸ ਇਹੀ ਹੈ। ਬਾਕੀ ਤੁਸੀਂ ਚੋ ਕੇ ਦੇਖ ਲਓਗੇ, ਜਿੰਨਾ ਵੀ ਤੁਹਾਨੂੰ ਦੱਸਿਆ, ਦੋ ਟਾਈਮ ਚੋ ਸਕਦੇ।
ਇਦਾਂ ਦਾ ਰੁੱਖ ਇਹਦੇ ਹਵਾਨੇ ਦਾ। ਸੋ ਇਹ ਤੋਂ ਬਿਨਾਂ ਦੱਸੋ ਇੱਕ ਹੋਰ ਤੁਹਾਨੂੰ ਝੋਟੀ ਇਦੋਂ ਅੱਗੇ ਦਿਖਾਉਣਾ ਮੈਂ।
ਬਸ।
ਇਹਦੀ ਡਿਟੇਲ ਕੀ ਹੈ ਧਰਮਵੀਰ ਬਾਈ?
ਇਹ ਵੀ ਪਹਿਲਾ ਸੂਆ ਬਾਈ, ਚਾਰ ਦੰਦ ਇਹ।
ਠੀਕ ਹੈ, ਚਾਰ ਦੰਦ, ਪਹਿਲਾ ਸੂਆ।
ਪਹਿਲਾ ਸੂਆ।
ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਪਰਸੋਂ ਸੂਈ ਹੈ ਬਾਈ, ਤੀਜਾ ਦਿਨ ਹੋ ਗਿਆ ਅੱਜ।
ਠੀਕ ਹੈ,
ਪਰਸੋਂ ਸੂਈ ਆ, ਕੋਈ ਔਲ ਨਹੀਂ ਸ਼ੌਲ ਨਹੀਂ ਕੱਟੀ ਨੂੰ।
ਠੀਕ ਹੈ।
ਥਣ ਬਹੁਤ ਸੋਹਣਾ ਸਿੱਟਦੀ ਪਸਮਾ ਚ।
ਕੀ ਡਿਮਾਂਡ ਰਹੂਗੀ ਇਹਦੀ?
ਇਹਦਾ ਬਾਈ 98,000 ਰੁਪਏ।
98,000।
ਹਾਂਜੀ।
ਤੋਰੀ ਬਾਈ। ਸੋ ਦੋਸਤੋ 98,000 ਰੇਟ ਹੈ, ਪਹਿਲਾ ਸੂਆ, ਚਾਰ ਦੰਦ ਦੀ ਹੈ। ਇਹਦਾ ਵੀ ਢਾਂਚਾ ਬੜਾ ਸੋਹਣਾ ਹੈ। ਸੋ ਇਹ ਵੀ ਦੋਸਤੋ ਤੋਰਦੇ ਹਾਂ ਬਾਹਰਲੇ ਪਾਸੇ ਨੂੰ। 3 ਦਿਨਾਂ ਦੀ ਸੂਈ ਝੋਟੀ, ਚੰਗਾ ਢਾਂਚਾ ਹੈ। ਹਾਈਟ ਦੀ ਜੱਜਮੈਂਟ ਤੁਸੀਂ, ਕਿਉਂਕਿ ਸੰਦੀਪ ਬਾਈ ਸਾਰੀਆਂ ਮੱਝਾਂ ਨਾਲ ਆਪ ਹੀ ਤੁਰੂਗਾ, ਤੇ ਤੁਸੀਂ ਉਸ ਹਿਸਾਬ ਤੇ ਲਾ ਲਿਓ ਵੀ ਕਿਹੜੀ ਮੱਝ ਤੁਹਾਨੂੰ ਉੱਚੇ ਕੱਦ ਦੀ ਲੱਗਦੀ ਹੈ, ਕਿਹੜੀ ਮੀਡੀਅਮ ਹੈ। ਤੋ ਵੈਸੇ ਜੇ ਮੈਂ ਆਈਡੀਆ ਦਿਆਂ ਤਾਂ ਇਹ ਮੀਡੀਅਮ ਹਾਈਟ ਦੇ ਵਿੱਚ ਬਹੁਤ ਸੋਹਣੀ ਝੋਟੀ ਤੁਹਾਨੂੰ ਨਜ਼ਰ ਆਉਂਦੀ ਹੋਣੀ ਹੈ। ਹਵਾਨਾ ਚੰਗਾ ਰੁੱਖ ਹੈ, ਪਹਿਲਾ ਸੂਆ, ਇਹ ਵੀ ਚਾਰ ਦੰਦ ਹੈ, ਵਾਧੇ ਵਾਲੀ ਹੈ, 98,000 ਡਿਮਾਂਡ ਹੈ ਦੋਸਤੋ। ਅਗਾੜੀ ਇਹਦੀ ਵੀ ਚੰਗੀ ਦਿਸਦੀ ਹੈ, ਬਾਕੀ ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦੂੰਗਾ। ਹਵਾਨਾ ਹੁਣ ਤੁਸੀਂ ਇਹਦਾ ਦੇਖੋ। ਸੋ ਇਹ ਵੀ ਝੋਟੀ ਸੋਹਣੀ ਹੈ, ਜਿਹਨੂੰ ਪਸੰਦ ਆਵੇ ਤਾਂ ਉਹ ਵੀਰ ਕਾਲ ਬਾਈ ਨਾਲ ਕਰ ਸਕਦਾ ਹੈ। ਸੋ ਢਾਂਚਾ ਦੋਸਤੋ ਝੋਟੀ ਦਾ ਫੇਰ ਦੇਖੋ,
ਪਿੱਠ ਪੁੜਾ ਬਾਈ, ਬਾਕੀ ਥੱਲੇ ਸਾਫ ਬੜੀ।
ਸਹੀ ਹੈ। ਸੋ ਥੱਲੋਂ ਪੂਰੀ ਸਾਫ ਸੁਥਰੀ ਦੇਖ ਸਕਦੇ ਹੋ ਤੁਸੀਂ ਬਣਾਵਟ ਥਣ ਹਵਾਨੇ ਦੀ। ਇਹਦੀ ਵੀ ਅਗਾੜੀ ਅੱਗੇ ਨੂੰ ਹਵਾਨਾ ਬਹੁਤ ਸੋਹਣਾ ਦਿਸਦਾ। ਸੋ ਇਹ ਤਿੰਨ ਝੋਟੀਆਂ ਤੁਹਾਨੂੰ ਦਿਖਾਤੀਆਂ, ਤਿੰਨਾਂ ਦੇ ਰੇਟ ਤੁਹਾਨੂੰ ਦੱਸਦੇ ਆ।
ਇਹ ਤਾਂ ਬਾਈ 15 ਤੋਂ 20 ਦਿਨਾਂ ਤੱਕ ਨਿਖਰੀ ਜਾਣਾ ਇਹਨਾਂ ਨੇ, ਪਹਿਲਣ ਆ ਗਈਆਂ, ਨਿਖਰੀ ਜਾਣਾ।
ਸਹੀ ਹੈ, ਸਹੀ ਹੈ। ਇਹ ਤੋਂ ਅੱਗੇ ਬਾਈ ਜਿਹੜੀ ਝੋਟੀ, ਇਹਦੇ ਸਿੰਗ ਬਾਰੇ ਪਹਿਲਾਂ ਦੱਸਦੀ, ਸਿੰਗ ਇਹਦਾ ਟੁੱਟਿਆ ਪਿਆ।
ਬਾਈ ਸਿੰਗ ਟੁੱਟਿਆ ਹੋਇਆ, ਜਿਹੜੀ ਚੀਜ਼ ਆਏ ਆ ਕੋਈ ਆਪਾਂ ਉਹ ਮਾਲਕਾਂ ਦੇ ਕੈਪ ਪਿਆ, ਪਰ ਆਪਾਂ ਉਵੇਂ ਘਰੇ ਛੱਡਿਆ ਜਾਂਦਾ ਵੀ ਜਿਹੜੀ ਚੀਜ਼ ਉਵੇਂ ਦਿਖਾਵਾਂਗੇ ਨਾ।
ਠੀਕ ਹੈ,
ਦੁੱਧ ਵਾਲੀ ਝੋਟੀ ਆਪਾਂ ਦੁੱਧ ਦੇ ਪੱਖ ਤੋਂ ਲਈ ਹੈ, ਦੁੱਧ ਪਾਊਗੀ।
ਠੀਕ ਹੈ। ਧਰਮਵੀਰ ਬਾਈ, ਇਹਨੂੰ ਸੂਈ ਨੂੰ ਕਿੰਨੇ ਦਿਨ ਹੋ ਗਏ ਤੇ ਕਿੰਨਵਾਂ ਸੂਆ?
ਇਹ ਵੀ ਬਾਈ ਅੱਜ ਤੀਜਾ ਦਿਨ ਹੈ ਸੂਈ ਉਹਨਾਂ ਨੂੰ, ਚਾਰ ਦੰਦ ਮੂੰਹ ਤੇ ਵੀ ਝੋਟੀ।
ਠੀਕ ਹੈ, ਠੀਕ ਹੈ, ਇਹ ਵੀ ਚਾਰ ਦੰਦ ਹੈ।
ਹਾਂ, ਕੋਈ ਔਲ ਕੱਟਾ ਹੀ ਬਾਈ ਇਹਦਾ, ਕੋਈ ਔਲ ਨਹੀਂ ਸ਼ੌਲ ਨਹੀਂ ਕੱਟੀ ਨੂੰ, ਬਰੀਕ ਦੁੱਧ ਵਾਲੀ ਝੋਟੀ।
ਠੀਕ ਹੈ। ਇਹਦੇ ਨਾਲ ਬੱਚਾ ਕੱਟਾ ਕਿ ਕੱਟੀ? ਠੀਕ ਹੈ, ਠੀਕ ਹੈ, ਓਕੇ। ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਬਾਈ 92,000 ਰੁਪਇਆ ਲੈਣ।
ਤੋਰੀ ਬਾਈ। ਸੋ ਦੋਸਤੋ 92,000 ਰੇਟ ਹੈ, ਇੱਕ ਸਿੰਗ ਟੁੱਟਿਆ ਹੋਇਆ, ਸੂਆ ਪਹਿਲਾ, ਇਹ ਵੀ ਚਾਰ ਦੰਦ ਹੈ।
ਪਰ ਬਰੀਕ ਬਹੁਤ ਆ ਝੋਟੀ, ਦੁੱਧ ਵਾਲੀ ਹੈ ਬਾਈ, ਕੱਲੇ ਸਿੰਗ ਤੋਂ ਕਰਮ ਵਾਲੀ ਬਸ ਹੱਥ ਰਾ ਦੇ।
ਠੀਕ ਹੈ, ਸਹੀ। ਸੋ ਦੋਸਤੋ ਸਿੰਗ ਟੁੱਟਿਆ ਤੇ ਉਹ ਤਾਂ ਦਿਸਦਾ ਹੀ ਹੈ, ਬਾਕੀ ਜੋ ਢਾਂਚਾ ਹੈ ਉਹ ਤੁਹਾਡੇ ਸਾਹਮਣੇ। ਪਹਿਲਣ ਝੋਟੀ ਹੈ, ਸੋਹਣੇ ਢਾਂਚੇ ਦੀਆਂ ਝੋਟੀਆਂ ਹੈ ਦੋਸਤੋ। ਅੱਜ ਦੀ ਵੀਡੀਓ 'ਚ ਹੈ ਵੀ ਕੁਦਰਤੀ ਬਸ ਇਹ ਪਹਿਲਣਾ ਦੂਜਾ ਸੂਆ ਝੋਟੀਆਂ ਹੀ ਹੈ, ਬਾਕੀ ਅੱਗੇ ਹੋਰ ਮੱਝਾਂ ਤੁਹਾਨੂੰ ਦਿਖਾਊਂਗਾ। ਖੈਰ ਬਾਕੀ ਤੁਸੀਂ ਇਹ ਝੋਟੀ ਵੀ ਦੇਖ ਸਕਦੇ ਹੋ ਜਿਹਨੂੰ ਪਸੰਦ ਆਵੇ। ਚੁਆ ਕੇ ਬਾਈ ਕਹਿੰਦਾ ਵੀ ਦੁੱਧ ਦੇ ਦਿਆਂਗੇ ਜਿਹੜਾ ਵੀਰ ਖਰੀਦਣਾ ਚਾਹਵੇ। ਇਹ ਸੀਲ ਸ਼ਰੀਫ ਹੈ। ਅਗਲੇ ਪਾਸਿਓਂ ਥੋੜਾ ਜਿਹਾ ਬਾਈ ਜਿਵੇਂ ਪਸ਼ੂ ਨੂੰ ਨੱਪ ਕੇ ਤੁਰਦਾ, ਇਹਦਾ ਕਾਰਨ ਇਹ ਹੁੰਦਾ ਵੀ ਪਸ਼ੂ ਫਿਰ ਭੱਜਦਾ ਨਹੀਂਗਾ, ਕਿਉਂਕਿ ਜੇ ਮੂੰਹ ਉੱਪਰ ਨੂੰ ਉੱਪਰ ਪੂਰਾ ਚੱਕ ਲੈਂਦਾ ਤਾਂ ਫਿਰ ਪਸ਼ੂ ਬੱਚੇ ਵੱਲ ਨੂੰ ਭੱਜਦਾ।
ਹੁਣ ਤੁਸੀਂ ਹਵਾਨਾ ਝੋਟੀ ਦਾ ਦੇਖੋ, ਗਾਵਾਂ ਵਾਂਗੂ ਹਵਾਨਾ ਦੋਸਤੋ ਦਿਸਦਾ ਇਹਦਾ, ਜਿੰਨਾ ਵੀ ਰੁੱਖ ਉਹ ਤੁਹਾਡੇ ਸਾਹਮਣੇ ਆ। ਤੇ ਡਿਮਾਂਡ ਇਹਦੀ ਜਿਹੜੀ ਹੈਗੀ ਉਹ 92,000। ਸੋ ਪਹਿਲਣ ਝੋਟੀ, ਪਹਿਲਣਾਂ ਦਾ ਫਾਇਦਾ ਇਹ ਹੋ ਜਾਂਦਾ ਵੀ ਦੂਜੇ ਸੂਏ 'ਚ ਆਪਦੀ ਕੀਮਤ ਜਿਹੜੀ ਉਹ ਵਧਾ ਜਾਂਦੀਆਂ। ਮਤਲਬ ਦੁੱਧ ਤੁਸੀਂ ਇੱਕ ਸੂਆ ਚੋ ਲੈਂਦੇ ਆ ਤੇ ਜਦੋਂ ਦੂਜੇ ਸੂਏ ਇਹਨਾਂ ਨੂੰ ਵੇਚਣਾ ਵੀ ਪਵੇ ਤਾਂ ਜਿੰਨੇ ਕੁ ਦੀਆਂ ਖਰੀਦਦੇ ਹੋ ਉਹਦੇ ਤੋਂ ਵੱਧ ਕੇ ਵਿਕ ਜਾਂਦੀਆਂ ਬਹੁਤੇ ਥਾਵਾਂ ਤੇ। ਹਰੇਕ ਪਸ਼ੂ ਖੈਰ ਅਲੱਗ-ਅਲੱਗ ਪਸ਼ੂ ਦਾ ਸੁਭਾਅ ਹੈ।
ਬਾਕੀ ਬਾਈ ਕਾਗਜ਼ੀ ਥਣ ਜਿਹੋ ਜਿਹਾ ਲੇਵਾ ਨਾ, ਥਣ ਬੜਾ ਵੱਧ ਖਿੱਚੇ ਤੋਂ ਨਾ ਚਵਾਈ ਜੋ ਕਰਦੇ ਆ ਸਮਾਜ ਬੜਾ ਸੋਹਣਾ ਕਰਦੀ ਥਣ।
ਠੀਕ ਹੈ, ਠੀਕ ਹੈ। ਇਹਦੇ ਨਾਲ ਇੱਕ ਝੋਟੀ ਹੋਰ ਖੜੀ ਹੈ ਧਰਮੀ।
ਇਹਨੂੰ ਬਾਈ ਸੂਈ ਨੂੰ ਅੱਜ ਹੋ ਗਏ ਝੋਟੀ ਨੂੰ 11-12 ਦਿਨ ਹੋ ਗਏ ਸੂਈ ਨੂੰ।
ਸੂਆ ਕਿੰਨਵਾਂ ਇਹਦਾ?
ਸੂਆ ਪਹਿਲਾ ਦੋ ਦੰਦ ਦਾ ਕੰਪਲੀਟ।
ਠੀਕ ਹੈ।
ਹਾਂ, ਦੋ ਦੰਦ ਝੋਟੀ।
ਅੱਛਾ, ਹੁਣ ਦੁੱਧ ਕਿੰਨਾ ਹੋਊਗਾ, ਕੀ ਰੇਟ ਰਹੂਗਾ ਇਹਦਾ?
ਇਹ ਦਿਲ ਦੁੱਧ 11 ਕਿਲੋ ਬਾਈ ਇਸ ਟਾਈਮ। ਇਹਦਾ 95,000 ਰੁਪਏ ਬਾਈ।
ਤੋਰੀ। ਸੋ ਦੋਸਤੋ ਦੋ ਦੰਦ 95,000 ਰੇਟ ਤੇ ਜੈਡ ਬਲੈਕ। ਦੰਦ ਪਹਿਲਾਂ ਕਨਫਰਮ ਕਰਦੇ ਆ, ਕਨਫਰਮ ਦੋ ਦੰਦ ਆ। ਠੀਕ ਹੈ ਬਾਈ। ਸਿੰਗ ਦੇਖੋ ਦੋਸਤੋ, ਮੂਰਤ ਵਰਗੀ ਝੋਟੀ। ਇਹਦੀ ਡਿਮਾਂਡ ਕਿੰਨੀ ਰੱਖੀ ਹੈ?
95,000 ਬਾਈ।
95,000 ਦੋਸਤੋ ਡਿਮਾਂਡ।
ਪੂਰੇ ਵਾਜਬ ਰੇਟ ਕੀਤੇ ਆਪਾਂ ਬਾਈ, ਐ ਨਹੀਂ ਜ਼ਿਆਦਾ ਨਹੀਂ, ਜਿਹੋ ਜਿਹਾ ਮਾਲ ਆ ਉਹ ਜਿਹਾ।
ਠੀਕ ਹੈ, ਓਕੇ। ਸੋ ਦੋਸਤੋ ਸੋਹਣਾ ਥਣ ਹਵਾਨਾ ਇਹਦਾ ਵੀ, ਤੇ ਇਹ ਹਜੇ ਉਮਰ 'ਚ ਵੀ ਛੋਟੀ ਝੋਟੀ ਹੈ। ਦੰਦ ਵੀਡੀਓ 'ਚ ਹੀ ਦਿਖਾਤੇ ਆ ਤੁਹਾਨੂੰ। ਸਿੰਗਾਂ ਵੱਲੋਂ ਵੀ ਜਦੋਂ ਮੁੜੂਗੀ ਨਾ ਤੁਹਾਨੂੰ ਪਸੰਦ ਆਊਗੀ। ਤੇ ਜੈਡ ਬਲੈਕ ਹੀ ਦਿਸਦੀ ਹੈ ਮੈਨੂੰ ਪੂਛ 'ਚ, ਦੂਰੋਂ ਜਦੋਂ ਆਪਾਂ ਦੇਖਦੇ ਹਾਂ ਤਾਂ ਵਾਲ ਕੋਈ ਵੀ ਚਿੱਟਾ ਨਹੀਂ ਦਿਸਦਾ, ਪਤਲੀ ਬਿਲਕੁਲ ਪੂਛ ਆ ਦੋਸਤੋ। ਤੇ ਹਵਾਨਾ ਇਹਦਾ ਵੀ ਚੰਗਾ ਤਿਆਰ ਹੈ। ਦੇਖੋ ਸਿੰਗਾਂ ਤੋਂ ਲੈ ਕੇ ਤੁਸੀਂ ਢਾਂਚੇ ਤੱਕ ਤੁਹਾਨੂੰ ਇਹ ਸੋਹਣੀ ਲੱਗੂਗੀ। ਬੱਚੇ ਅੰਦਰ ਆ ਦੋਸਤੋ ਇਹਨਾਂ ਦੇ, ਤੇ ਉਹਦੇ ਕਰਕੇ ਪਸ਼ੂ ਅੰਦਰ ਨੂੰ ਭੱਜਦਾ, ਬਾਹਰ ਮੌਸਮ ਖਰਾਬ ਹੈ। ਸੋ ਇਹਦਾ ਵੀ ਤੁਸੀਂ ਢਾਂਚਾ ਝੋਟੀ ਦਾ ਦੇਖ ਸਕਦੇ ਹੋ, ਇਹ ਜੈਡ ਬਲੈਕ ਦਿਸਦੀ ਹੈ ਵੀ। ਸੋ ਇਹ ਪਹਿਲਣ ਝੋਟੀ ਦੋ ਦੰਦ ਹੈ। ਇੱਕ ਲਾਸਟ ਉੱਤੇ ਹੋਰ ਮੱਝ ਤੁਹਾਨੂੰ ਦਿਖਾਈ ਗਈ ਤੇ ਫਿਰ ਆਪਾਂ ਅੰਦਰ ਜਿਹੜੀਆਂ ਮੱਝਾਂ ਖੜੀਆਂ ਉਹਨਾਂ ਬਾਰੇ ਜਾਣਕਾਰੀ ਲਵਾਂਗੇ। ਕਿੰਨਵਾਂ ਸੂਆ ਸੂਈ ਹੈ ਬਈ?
ਇਹ ਦੂਜਾ ਸੂਆ ਸੂਈ ਹੈ ਬਾਈ। ਇਹ ਅੱਜ ਸੁਬਾਹ ਸੂਈ ਸੀਗੀ 8-9 ਵਜੇ, ਜੇਰ ਜੂਰ ਪੈ ਗਈ, ਬਹੁਤ ਕੱਢਿਆ ਉਹ ਦੁੱਧ ਇਹਦੇ ਮਗਰ ਕੱਟੀ ਆ।
ਠੀਕ ਹੈ, ਠੀਕ ਹੈ, ਓਕੇ। ਇਹਦੇ ਨਾਲ ਬੱਚਾ ਕੱਟੀ।
ਹਾਂ, ਮਗਰ ਕੱਟੀ ਆ। ਇਹਦਾ ਬੋਲਾ ਘੱਟ ਤੋਂ 3 3.5 ਕਿਲੋ ਬਾਈ।
ਠੀਕ ਹੈ। ਇਹਦਾ ਰੇਟ ਕੀ ਰਹਿਣਾ?
ਇਹਦਾ 97,000 ਰੁਪਏ ਬਾਈ।
ਤੋਰੀ ਬਈ, 97,000 ਰੇਟ ਹੈ। ਪੱਕੇ ਹਵਾਨੇ ਦੀ ਹੈ ਝੋਟੀ, ਅਗਲੇ ਪਾਸੋਂ ਹਵਾਨਾ ਵੱਧ ਦਿਸੂਗਾ। ਹੁਣ ਤੁਸੀਂ ਇਹਦੀ ਅਗਾੜੀ ਨੋਟ ਕਰ ਲਿਓ ਜੇ ਦੋਸਤੋ, ਸਿੰਗ ਇਹ ਵੀ ਕੁੰਡਿਆਂ 'ਚ ਹੀ ਹੈ। ਇਹਦਾ ਰੇਟ 97,000 ਹੈ। ਬਾਈ ਇੱਥੋਂ ਹੀ ਘੁਮਾ ਲਈ ਬਾਈ, ਉੱਤੋਂ ਚੌੜੀ ਹੈ ਦੋਸਤੋ ਝੋਟੀ ਇਹ। ਇੰਨੀ ਕੁ ਇਹਨੂੰ ਤੋਰਦੇ ਹਾਂ ਆਪਾਂ।
ਵਜਨ ਤੋਂ ਵਾਲੇ ਦੁੱਧ ਬਹੁਤ ਪੱਕੇ ਹਵਾਨੇ ਝੋਟੀ ਦੁੱਧ ਪਾ ਦਿੰਦੀ ਹੈ ਬਾਈ।
ਸਹੀ। ਸੋ ਦੁੱਧ ਆਸ ਹੈ ਵੀ ਸੋਹਣਾ ਦੇਊਗੀ। ਬਾਕੀ ਜਿਹੜਾ ਵੀਰ ਖਰੀਦੂਗਾ ਉਹ ਆਪਦੀ ਸੇਵਾ ਨੂੰ ਧਿਆਨ 'ਚ ਰੱਖੇ ਵੀ ਮੈਂ ਕਿੰਨਾ ਚੋਲੂੰਗਾ।
ਜਿਹਨੇ ਚੀਜ਼ ਵੇਚਣੀ ਹੈ ਉਹਨੇ ਆਪਦੇ ਹਿਸਾਬ ਨਾਲ ਦੱਸਣਾ, ਜਿਹਨੇ ਖਰੀਦਣੀ ਉਹਨੇ ਆਪਦੀ ਜੱਜਮੈਂਟ ਲਾਉਣੀ ਹੁੰਦੀ ਹੈ। ਛੱਡੀ ਬਈ ਪੂਛ, ਤੁਹਾਨੂੰ ਸਾਈਡ ਤੋਂ ਇਹਦੀ ਮੈਂ ਜੇ ਅਗਾੜੀ ਦਿਖਾਵਾਂ, ਅੱਗੋਂ ਹਵਾਨਾ ਦਿਖਾਵਾਂ ਤੇ ਇਦਾਂ ਦਾ ਰੁੱਖ ਹੈ। ਮੂੰਹ ਮੱਥਾ ਇਹਦਾ ਤੁਸੀਂ ਦੇਖ ਸਕਦੇ ਹੋ, ਇਹਦੇ ਨਾਲ ਬੱਚਾ ਕੱਟੀ ਹੈ। ਆਓ।
ਬਾਕੀ ਬਾਈ ਆਪਾਂ ਦੁੱਧ ਐਂ ਦੱਸਿਆ, ਜਿਹਨਾਂ ਦੇ ਤਿਆਰ ਉਹਨਾਂ ਤੋਂ ਦੱਸਿਆ, ਉਹ ਵੀ ਬੌਲੇ ਚਾਹ, ਕੱਟੀਆਂ ਵੀ ਦੋਨੇ ਬੌਲੇ ਚਾਹ ਜੀ।
ਠੀਕ ਹੈ।
ਇਹਨਾਂ ਥੱਲੇ ਤਕਰੀਬਨ 8-9 ਕਿਲੋ ਬੌਲਾ ਹੋਊਗਾ ਇਹਨਾਂ ਥੱਲੇ, ਆਪਾਂ ਵੀ ਦੱਸਿਆ ਨਹੀਂ ਸੀ ਆਪਾਂ, ਜਿੰਨਾ ਹਾਜ਼ਰ ਆਪਾਂ ਉਹਨੇ ਦੱਸਿਆ ਇਹਨਾਂ ਥੱਲੇ।
ਓਕੇ, ਠੀਕ ਹੈ, ਸਹੀ ਹੈ। ਸੋ ਦੋਸਤੋ ਇਹ ਬਹੁਤ ਸੋਹਣੀਆਂ ਝੋਟੀਆਂ ਸੀ। ਇੱਕ ਅੰਦਰ ਮੱਝਾਂ ਜਿਹੜੀਆਂ ਚਾਰ ਖੜੀਆਂ। ਸੋ ਦੋਸਤੋ ਇੱਥੇ ਅੰਦਰ ਖੜੀਆਂ ਮੱਝਾਂ ਦੇ ਵਿੱਚੋਂ ਇੱਕ ਹੋਰ ਝੋਟੀ ਬਾਰੇ ਜਾਣਕਾਰੀ ਲੈਣੀ ਹੈ। ਧਰਮਵੀਰ ਬਾਈ ਇੱਧਰ ਹੋਈ ਸਾਹਮਣੇ, ਸਾਹਮਣੇ ਲਾਈਟ ਪਊਗੀ। ਇਹ ਕਿੰਨਵਾਂ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਝੋਟੀ ਸੂੰਦੀ ਹੈ ਬਾਈ, ਇੱਕ ਹਫ਼ਤੇ ਦੀ ਕੱਚੀ ਹੈ ਝੋਟੀ ਅਜੇ, ਬਰੀਕ ਬਹੁਤ ਬਣੂ ਬਹੁਤ।
ਠੀਕ ਹੈ, ਇੱਕ ਹਫ਼ਤੇ ਦੀ ਅਜੇ ਕੱਚੀ ਹੈ। ਠੀਕ ਹੈ। ਸੋ ਦੋਸਤੋ ਦੇਖੋ ਤੁਸੀਂ, ਦੂਜਾ ਸੂਆ, ਇੱਕ ਹਫ਼ਤੇ ਦੀ ਅਜੇ ਕੱਚੀ ਹੈ। ਠੀਕ ਹੈ ਬਾਈ, ਇਹਦਾ ਰੇਟ ਕੀ ਰਹਿਣਾ ਧਰਮਵੀਰ?
ਇਹਦਾ ਬਾਈ ਅੱਜ ਦੀ ਘੜੀ 1.5।
1,05,000। ਠੀਕ ਹੈ। ਸੋ ਦੋਸਤੋ 1,05,000 ਰੇਟ ਹੈ। ਸਿੰਗ ਵੀ ਦੇਖ ਸਕਦੇ ਹੋ, ਢਾਂਚਾ ਦੇਖ ਲਓ। ਇਹ ਤੋਂ ਬਿਨਾਂ ਇੱਕ ਬਹੁਤ ਵੱਡੇ ਢਾਂਚੇ ਦੀ ਝੋਟੀ ਹੈ, ਇਹ ਤੁਹਾਨੂੰ ਕੱਚੀ ਦਿਖਾ ਦਿੰਨੇ ਆ। ਬਾਕੀ ਜੇ ਤਿਆਰ ਕਰਮ ਵਾਲੀ ਨਾ ਵੀ ਕੀ ਤਿਆਰ ਹੋਈ ਤੁਹਾਨੂੰ ਮੱਝ ਦਿਖਾਵਾਂਗੇ। ਬਹੁਤ ਵੱਡਾ ਸਟਰਕਚਰ ਇਹਦਾ ਦਿਸਦਾ। ਇਸੇ ਤਰ੍ਹਾਂ ਤੁਸੀਂ ਇਹਦਾ ਹਵਾਨਾ ਇੱਕ ਵਾਰ ਦੇਖੋ। ਧਰਮਵੀਰ ਕੀ ਡਿਟੇਲ ਹੈ ਇਹਦੀ ਬਾਈ, ਕਿੰਨਵਾਂ ਸੂਆ ਸੂੰਦੀ ਹੈ?
ਦੂਜਾ ਸੂਆ ਬਾਈ, 6 ਦੰਦ ਹੈ ਤੇ ਇਹ ਝੋਟੀ ਅੱਜ ਹੀ ਆਈ ਹੈ,
ਠੀਕ ਹੈ, ਠੀਕ ਹੈ, ਇਹ ਅੱਜ ਹੀ ਆਈ ਹੈ।
ਅੱਜ ਆਈ ਹੈ, ਲੇਵਾ ਉਹਦੇ ਕਰਕੇ ਚੱਕੀ ਫਿਰਦੀ ਹੈ ਬਾਈ। ਚਲੋ ਵੀਡੀਓ ਬਣਦੀ ਕਰਕੇ ਦਿਖਾਤੀ, ਜੇ ਕੋਈ ਐਂ ਵੀਰ ਲੈਂਦਾ ਠੀਕ ਹੈ, ਨਹੀਂ ਆਪਾਂ ਝੋਟੀ ਇਹ ਸਵਾ ਕੇ ਵੇਚਾਂਗੇ।
ਠੀਕ ਹੈ, ਓਕੇ।
ਹਾਂ, ਮੁੱਲ ਇਹਦਾ ਕੋਈ ਨਹੀਂ ਹਜੇ ਕਰਦਾ।
ਇਹ ਤੋਂ ਅੱਗੇ ਜਿਹੜੀ ਤੋਕੜ ਗੱਭਣ ਝੋਟੀ ਆਪਾਂ ਕਿਹਾ ਸੀ ਦਿਖਾਵਾਂਗੇ, ਇਹਨੂੰ ਤਾਂ ਖੋਲ ਹੀ ਲੈ ਬਾਈ ਬਾਹਰ।
ਇਹਨੂੰ ਖੋਲਦੇ ਤੋਕੜ ਝੋਟੀ ਬਾਈ, ਇਹ 7.5 ਮਹੀਨੇ ਦੀ ਗੱਭਣ,
7.5 ਦੀ ਚੈੱਕ ਪਾਸ ਹੈ।
ਚੈੱਕ ਪਾਸ ਆ ਬਾਈ, ਥਣਾਂ ਦੀ ਆਪਣੀ ਗਾਰੰਟੀ ਹੋਊਗੀ ਉਹਦੀ।
ਠੀਕ ਹੈ, ਠੀਕ ਹੈ,
ਠੀਕ ਹੈ ਜੀ। ਬਾਕੀ ਹੁਣ ਟੀਕਾ ਲਾਵੇ ਕੋ ਹੁਣੇ ਛੱਡਿਆ, 2-4 ਦਿਨ ਹੀ ਹੋਏ ਆ, ਟੀਕਾ ਮਾਰ ਕੇ ਥਣ ਪਾਸ ਕਰਾਊਗੀ।
ਠੀਕ ਹੈ, ਓਕੇ, ਠੀਕ ਹੈ, ਤੋਰੀ।
ਤੇ ਦੁੱਧ ਬਹੁਤ ਸੋਹਣਾ ਪਾਇਆ ਕਰਮ ਵਾਲੇ ਨੇ ਬਾਈ।
ਠੀਕ ਹੈ,
ਹੁਣ ਤਾਂ ਗੱਭਣ ਜਿੰਨਾ ਆਪਾਂ ਕਹਿ ਕੇ ਸੱਚ ਆ, ਕੋਈ ਢਾਂਚਾ ਵੇਖ ਕੇ ਆਪ ਹੀ ਆਈਡੀਆ ਲਾ ਲਵੇ ਕਿੰਨਾ ਕੁ ਦੁੱਧ ਚੋਇਆ ਹੋਊਗਾ ਤੇ ਅਗਲੇ ਸੂਏ ਨੂੰ ਕਿੰਨਾ ਚੋ ਸਕਦੇ ਆਪਾਂ।
ਠੀਕ ਹੈ, ਠੀਕ ਹੈ। ਇਹਦਾ ਰੇਟ ਕੀ ਰਹਿਣਾ ਬਾਈ?
ਰੇਟ ਬਾਈ ਇਹਦਾ ਫੋਨ ਤੇ ਕਰਾਂਗੇ ਬਾਈ ਰੇਟ।
ਹਾਂਜੀ ਬਾਈ।
ਇਹਦਾ ਬਾਈ ਰੇਟ ਨਾ ਕਰਾਂਗੇ ਫੋਨ ਤੇ, ਕਿਉਂ ਇਹਦੇ ਚ ਆਏ ਆ, ਜੇ ਤਾਂ ਝੋਟੀ ਨੂੰ ਬੈਗੀ ਉਹ ਫੱਟਾ ਕਿਤੇ ਠੀਕ ਆ, ਨਹੀਂ ਆਪਾਂ ਤਾਂ ਮਾਣਾ ਵੀ ਰੋਕਾਂਗੇ, ਉਹਨੂੰ ਤਿਆਰ ਕਰਾਂਗੇ, ਉਹ ਦੀਵਾਲੀ ਤੇ ਆਊਗੀ ਝੋਟੀ ਬਈ ਤਿਆਰ ਹੋ
ਠੀਕ, ਠੀਕ ਹੈ, ਓਕੇ। ਸੋ ਦੋਸਤੋ 7 ਮਹੀਨਿਆਂ ਦੀ, 7.5 ਦੀ ਗੱਭਣ ਦੱਸੀ, 7.5 ਦੀ ਗੱਭਣ ਹੈ।
7.5 ਦੀ
ਬਹੁਤ ਵੱਡੇ ਢਾਂਚੇ ਦੀ ਝੋਟੀ ਹੈ। ਇਸ ਟਾਈਮ ਦੁੱਧੋਂ ਡਰਾਈ ਹੈ, ਪਰ ਥਣ ਪਾਸ ਕਰਾਉਂਦੀ ਹੈ। ਸਹੀ। ਸੋ ਦੇਖੋ ਦੋਸਤੋ ਇਹਦੀ ਬਣਤਰ, ਇਹ ਦੀਵਾਲੀ ਦੇ ਨੇੜੇ ਤਿਆਰ ਹੁੰਦੀ ਹੈ। ਵੱਲਾ ਮੰਡੀ ਦੀ ਵਿਕਰੀ ਵਾਲੀ ਝੋਟੀ ਹੈ, ਉਹਦੇ ਹਿਸਾਬ ਤੇ ਹੀ ਰੇਟ ਰੱਖਣਗੇ ਬਾਈ ਹੋਰੀ। ਜੇ ਵਿਕ ਜਾਂਦੀ ਹੈ ਹੁਣ ਠੀਕ ਹੈ, ਤੇ ਨਹੀਂ ਫਿਰ ਜਦੋਂ ਤਿਆਰ ਹੋਊਗੀ ਉਹਦੇ ਹਿਸਾਬ ਤੇ ਬਾਈ ਹੋਰੀ ਉਦੋਂ ਵੇਚ ਲੈਣਗੇ।
ਬਣਦੇ।
ਤੁਸੀਂ ਇਹ ਤੋਕੜ ਗੱਭਣ ਦੇਖ ਸਕਦੇ ਹੋ। ਦੂਜੀ ਮੱਝ ਵੀ ਬਾਈ ਬਾਹਰ ਹੀ ਲਿਆਓ।
ਹਾਂਜੀ,
ਸੋ ਇਹ ਮੱਝ ਦੋਸਤੋ ਇੱਕ ਅੰਦਰ ਖੜੀ ਸੀ ਜਿਹੜੀ ਤੁਹਾਨੂੰ ਦਿਖਾਉਣੀ ਸੀ। ਧਰਮਵੀਰ ਬਾਈ ਕੀ ਡਿਟੇਲ ਹੈ, ਕਿੰਨਵਾਂ ਸੂਆ ਸੂਈ ਹੈ, ਕਿੰਨਾ ਚਿਰ ਹੋ ਗਿਆ ਇਹਨੂੰ ਸੂਈ?
ਇਹ ਤੀਜਾ ਸੂਆ ਸੂਈ ਹੈ ਬਾਈ, ਇਹਨੂੰ ਸੂਈ ਨੂੰ ਅੱਜ ਹਫਤਾ ਹੋਇਆ ਬਾਈ, 7 ਦਿਨ ਹੋਏ ਆ।
ਠੀਕ ਹੈ, ਬੱਚਾ ਕੀ ਹੈ ਇਹਦੇ ਨਾਲ?
ਮਗਰ ਕੱਟੀ ਹੈ ਇਹਦੇ ਨੀਲੀ ਰਾਵੀ।
ਕੱਟੀ।
ਹਾਂਜੀ, ਇਸ ਟਾਈਮ 14 ਲੀਟਰ।
ਠੀਕ ਹੈ, ਕਿੰਨਾ ਦੁੱਧ ਹੈ ਇਸ ਟਾਈਮ ਹਾਜ਼ਰ ਹੈ? 14 ਲੀਟਰ ਹਾਜ਼ਰ ਹੈ।
ਹਾਂ, ਇੱਕ ਹਫ਼ਤੇ ਸੂਈ ਆ, ਬਹੁਤ ਵੱਡੀ ਮੈਂਹ ਹੈ ਬਾਈ, ਢਾਂਚਾ ਬਹੁਤ ਵੱਡਾ ਮੈਂਹ ਦਾ
ਠੀਕ ਹੈ, ਸਹੀ, ਉਹ ਤਾਂ ਦਿਸਦੀ ਹੈ ਬਾਈ। ਇਹਦੀ ਪੂਛ ਫੜੀ ਮਾੜੀ, ਹਵਾਨਾ ਦੇਖਿਓ ਦੋਸਤੋ।
ਬਾਈ, ਜੇ ਥਾਣਾ ਚੋਣ ਉਹਨਾਂ ਮੋਟਾ ਹੀ ਲੱਗਿਆ, ਚਵਾਈ ਬਹੁਤ।
ਠੀਕ ਹੈ, ਓਕੇ। ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਬਾਈ ਇਹਦਾ ਰੇਟ ਹੈਗਾ 1.37।
1,37,000। ਠੀਕ ਹੈ। ਸੋ ਦੋਸਤੋ, ਇਹਦੇ ਨਾਲ ਬੱਚਾ ਕੱਟੀ ਹੈ। ਕੱਟੀ ਇਹਦੀ ਇਸੇ ਤਰ੍ਹਾਂ ਦੀ ਮਾਰਕਿੰਗ ਹੈ ਜਾਂ ਥੋੜਾ ਰੰਗ ਹੈ?
ਨਹੀਂ ਨਹੀਂ ਬਾਈ, ਉਹਦਾ ਕੱਲਾ ਵਾਈਟ, ਇਹ ਤਾਂ ਵਾਈਟ ਜ਼ਿਆਦਾ ਆ ਗਈ, ਵਾਈਟਨੈਸ ਜ਼ਿਆਦਾ ਆ ਗਈ। ਉਹ ਪਿਓਰ ਉਹਦੇ ਚੰਨੀ ਦਾ ਵਿੱਚ ਬਈ ਕਿਸੇ
ਠੀਕ ਹੈ। ਸੋ ਦੋਸਤੋ, ਕੱਟੀ ਤੁਹਾਨੂੰ ਮੈਂ ਕੋਸ਼ਿਸ਼ ਕਰ ਲੂੰਗਾ ਦਿਖਾਉਣ ਦੀ ਵੀ। ਹਵਾਨਾ ਹੁਣ ਦੇਖ ਲਓ, ਪਸ਼ੂ ਜਦੋਂ ਗੋਹਾ ਕਰਦਾ ਨਾ ਉਦੋਂ ਹਵਾਨਾ ਚੰਗੀ।
ਚਾਰੂ ਦਾ ਗੋਹ ਦਾ ਆਈਡੀਆ ਹੋਣਾ ਮੇਰੇ ਤਾਂ ਬੜਾ।
ਠੀਕ, ਤੋਰੀ ਬਾਈ। ਤੋ ਸਟਰੋਂਗ ਮਿਹਦੇ ਦੀ ਹੈ, ਮਤਲਬ ਚਾਰੂ ਹੈਗੀ। ਤੋਰ ਦੇ ਬਾਈ, ਛੱਡ ਦੇ ਪੂਛ। ਸੋ ਦੇਖੋ ਮੱਝ ਦੋਸਤੋ, 1,37,000 ਚ ਬਹੁਤ ਵੱਡੀ ਮੱਝ ਮਿਲੂਗੀ ਤੁਹਾਨੂੰ। ਇਹ ਦੋਸਤੋ ਅੱਜ ਦੀ ਵੀਡੀਓ ਦੇ ਪਸ਼ੂ ਵਿਕਾਊ ਸੀਗੇ ਜਿਹੜੇ ਬਾਈ ਹੋਰਾਂ ਕੋਲ ਵੀਡੀਓ ਬਣਾਈ ਹੈ। ਮਾਫੀ ਚਾਹੂੰਗਾ ਵੀ ਇਸੇ ਤਰ੍ਹਾਂ ਮੀਂਹ ਪੈਂਦੇ ਜੇ ਚ ਹੀ ਬਣਾਈ ਹੈ ਵੀਡੀਓ, ਜਿਵੇਂ ਜੇ ਹਨੇਰਾ ਚਾਨਣ ਤੁਹਾਨੂੰ ਦਿਸਿਆ ਉਸ ਹਿਸਾਬ ਤੇ ਜੱਜਮੈਂਟ ਕਰ ਲਿਓ। ਬਾਕੀ ਮੈਂ ਹਰੇਕ ਵੀਡੀਓ 'ਚ ਕੋਸ਼ਿਸ਼ ਕਰਦਾ ਹੁੰਦਾ ਇਹ ਕਹਿਣ ਦੀ ਕਿ ਵੀ ਜਿਹੜਾ ਪਸ਼ੂ ਤੁਸੀਂ ਖਰੀਦਣਾ ਉਹਦੀ ਤਸੱਲੀ ਆ ਕੇ ਕਰਿਆ ਕਰੋ। ਧੰਨਵਾਦ ਵੀਡੀਓ ਦੇਖਣ ਲਈ।